ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਪਾਂ ਬੂਟੇ ਲਾਉਣ ਬਾਰੇ ਵਿਚਾਰ ਵਟਾਂਦਰਾ ਕਰ ਰਹੇ ਸੀ, ਅੱਜ ਕਮੇਟੀ ਨੇ ਫੈਸਲਾ ਕੀਤਾ ਵਾ ਵੀ ਜਿਹੜਾ ਸਭ ਤੋਂ ਪਹਿਲਾ ਵਾ, ਜਿੰਨੇ ਜ਼ਿਮੀਂਦਾਰਾਂ ਕੋਲੇ ਮੋਟਰਾਂ ਵਾ, ਹਰੇਕ ਮੋਟਰ ਤੇ ਪੰਜ ਬੂਟੇ ਲਾਉਣੇ ਲਾਜ਼ਮੀ ਆ। ਜਿੰਨੇ ਅਸੀਂ ਬੰਦੇ ਖੜੇ ਆ, ਜਿੰਨਿਆਂ ਕੋਲੇ ਮੋਟਰਾਂ ਜਾਂ ਜ਼ਮੀਨ ਆ, ਉਹ ਹਰੇਕ ਆਪਦੀ ਮੋਟਰ ਤੇ ਪੰਜ ਬੂਟੇ ਲਾਉਣ ਦੀ ਜ਼ਿੰਮੇਵਾਰੀ ਲਈ ਹੈ ਵੀ ਅਸੀਂ ਲਾਵਾਂਗੇ। ਕਮੇਟੀ ਵਾਲੇ ਸਹਿਮਤ ਆ ਵੀ ਇਹ ਗੱਲ? ਇਹ ਅਸੀਂ ਫੈਸਲਾ ਕਰ ਲਿਆ ਵਾ। ਬਾਕੀ ਵੀਰ ਜਿੰਨੇ ਸਾਡੀ ਇਹ ਵੀਡੀਓ ਨੂੰ ਸੁਣਦੇ ਆ, ਜਿਹੜੇ ਦੇਸਾਂ ਵਿਦੇਸਾਂ 'ਚ ਪੈਲੀ ਠੇਕੇ ਦਿੰਦੇ, ਉਹ ਵੀ ਆਪੋ ਆਪਣੇ ਜਿਹੜੇ ਠੇਕੇਦਾਰ ਆ ਉਹਨਾਂ ਨੂੰ ਕਹੋ ਵੀ ਆਪਣੀ ਮੋਟਰ ਤੇ ਭਾਈ ਇਹ ਪਿੰਡ ਦਾ ਫੈਸਲਾ ਵਾ, ਉੱਥੇ ਬੂਟੇ ਲਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਨਗਰ ਦੇ ਵੀਰਾਂ ਨੂੰ, NRI ਭਰਾਵਾਂ ਨੂੰ ਬੇਨਤੀ ਆ ਵੀ ਹਰ ਇੱਕ ਮੋਟਰ ਤੇ ਪੰਜ ਬੂਟੇ ਆ ਜਿਹੜੇ ਉਹ ਲਾਜ਼ਮੀ ਹੋਣੇ ਚਾਹੀਦੇ ਆ। ਜਿਨ੍ਹਾਂ ਦੇ ਲੱਗੇ ਆ ਠੀਕ ਆ, ਜਿਨ੍ਹਾਂ ਦੇ ਨਹੀਂ ਲੱਗੇ ਦੋ ਚੌਂ ਦਿਨਾਂ ਦੇ ਵਿੱਚ ਪੰਜ ਬੂਟੇ ਲਾ ਕੇ ਆਪਣੇ ਪਿੰਡ ਵਾਲੇ ਗਰੁੱਪ ਵਿੱਚ ਫੋਟੋ ਪਾਵੋ, ਤਾਂ ਕਿ ਆਪਾਂ ਅਖਾੜੇ ਨੂੰ ਇੱਕ ਹਰਿਆਲੀ ਦੇ ਤੌਰ ਤੇ ਪਹਿਲੇ ਨੰਬਰ ਤੇ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।